ਠੀਕ ਹੈ ਜੀ। ਕੀ ਕਰ ਰਹੇ ਜੀ ਸਾਡੇ ਕਿਸਾਨਾਂ?
ਹਾਂਜੀ।
ਬੇਨਤੀ ਹੈ, ਕੀ ਕਰਨ ਰਹੇ ਜੇ ਕਿਸਾਨਾਂ?
ਗੱਲ ਆ ਵੀ ਇਹ ਮੇਰੀ ਬੇਨਤੀ 2 ਮਿੰਟ ਬਾਬਾ ਜੀ ਸੁਣ ਲਿਓ।
ਕੋਈ ਬਿਆਨ ਦੱਸੋ ਸਾਡੀ। ਇੱਕੋ ਮਿੰਟ ਜੀ, ਇੱਕ ਸਵਾਲ ਕੀਤਾ, ਇੱਕ ਜਵਾਬ ਲੈ ਲਓ ਜੀ।
ਹਾਂਜੀ ਹਾਂਜੀ, ਦੱਸੋ, ਤੁਸੀਂ ਜਵਾਬ ਦਿਓ।
ਤੁਸੀਂ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਉਹਦੇ ਲਈ ਇਹਨਾਂ ਨੇ ਕੀ ਕੀਤਾ ਵਾ? ਲਖੀਮਪੁਰ ਖੀਰੀ 'ਚ ਸਾਡੇ ਕਿਸਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਗੱਡੀ ਦੇ ਨਾਲ ਦਰੜਿਆ ਗਿਆ ਤੇ ਬੀਜੇਪੀ ਉਹਨਾਂ ਨੂੰ ਗੱਦੀਆਂ ਤੇ ਬਹਾਉਂਦੀ, ਉਹਨਾਂ ਲਈ ਕੀ ਕੀਤਾ ਵਾ?
ਪਰ ਮੈਂ ਗੁਰੂਆ ਕਿਹੜਾ ਐਮਪੀ ਬਣਿਆ ਵੀ ਮੈਨੂੰ ਦਿੱਤਾ
ਹੈਂ? ਨਹੀਂ, ਐਮਪੀ ਦੀ ਨਹੀਂ ਗੱਲ, ਵੇਖੋ ਜੀ, ਗੱਲ ਸੁਣੋ ਇੱਕੋ ਮਿੰਟ।
ਨਾ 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 ਨਾ, ਜਿਹੜਾ ਜਿੰਨਾ ਸਵਾਲ ਪੁੱਛਿਆ ਜਾਂਦਾ, ਜਿੰਨਾ ਸਵਾਲ ਉਹਨਾਂ ਜਵਾਬ ਦਿਓ, ਜ਼ਿਆਦਾ ਨਾ ਨਾ, ਜਿੰਨਾ ਸਵਾਲ ਪੁੱਛਿਆ ਜਾਂਦਾ ਉਹਦਾ ਜਵਾਬ ਦਿਓ।
ਤੁਹਾਡੇ ਨਾਲ ਸਾਡਾ ਵਿਰੋਧ ਨਹੀਂ, ਸਾਡਾ ਬੀਜੇਪੀ ਦੀਆਂ ਨੀਤੀਆਂ ਨਾਲ ਵਿਰੋਧ ਹੈ। ਇੱਕੋ ਮਿੰਟ ਜੀ।
2 ਮਿੰਟ ਬੇਨਤੀ ਮੇਰੀ, 2 ਮਿੰਟ ਬੇਨਤੀ ਸੁਣੋ।
ਨਹੀਂ ਨਹੀਂ, ਵੇਖੋ ਜੀ, ਤੁਹਾਡੇ ਵੱਸ ਦਾ ਨਹੀਂ। ਵੇਖੋ, ਸਾਡਾ ਤੁਹਾਡੇ ਨਾਲ ਵਿਰੋਧ ਨਹੀਂ, ਸਾਡਾ ਬੀਜੇਪੀ ਸਰਕਾਰ ਤੇ ਉਹਦੀ ਵਿਚਾਰਧਾਰਾ ਨਾਲ ਵਾ, ਕਿਉਂਕਿ ਅੱਜ ਤੁਸੀਂ ਪਿੰਡ 'ਚ ਆਏ ਜੇ, ਬੀਜੇਪੀ ਸਰਕਾਰ ਲੋਕਾਂ ਨਾਲ ਕੀ ਕਰਦੀ?
ਤੁਸੀਂ ਵੀ ਸਾਡੇ ਵਰਗੇ ਇਨਸਾਨ ਹੋ।
ਬਿਹਾਰਪੁਰ ਦੇ ਬਲਾਸਕਰ ਸ਼ਹਿਰ ਦੇ ਵਿੱਚ ਕਿਸਾਨ ਤੇ ਮਜ਼ਦੂਰਾਂ ਨੂੰ ਕੁੱਟ ਕੇ ਚੰਮ ਉਧੇੜਤਾ ਉਹਨਾਂ ਦਾ। ਕੀ ਕਸੂਰ ਕੀ? ਆਪਣੀ 1250 ਏਕੜ ਜ਼ਮੀਨ ਜਿਹੜੀ ਸਰਕਾਰ ਨੇ ਹਥਿਆਈ, ਇੱਕੋ ਮਿੰਟ, ਉਹਦੇ ਪੈਸੇ ਮੰਗਦੇ ਆ ਤੇ ਇੱਥੇ
ਪਰ ਇਹ ਸਾਡਾ ਕੀ ਕਸੂਰ ਆ?
ਤੁਹਾਡਾ ਸਵਾਲ ਤੁਸੀਂ ਸਪੋਰਟ ਕਰ ਰਹੇ ਨੇ, ਤੁਸੀਂ ਸਪੋਰਟ ਕਰ ਰਹੇ,
ਆਪਾਂ ਲੋਕਾਂ ਨੂੰ ਗੁੰਮਰਾਹ ਕਰਦੇ ਨਹੀਂ ਜੀ, ਇਹ ਕੰਮ ਨਹੀਂ ਹੋਣਾ, ਇਹ
ਨਹੀਂ ਨਹੀਂ ਨਹੀਂ,
ਸਪੋਰਟ ਕਰਦੇ ਜੀ, ਸਪੋਰਟ ਕਰਦੇ ਨੇ।
ਵਾਪਸ ਜਾਊਗਾ ਸਾਡਾ। ਇੱਕੋ ਮਿੰਟ,
ਗੱਲ ਜਿਹੜੀ ਅਸੀਂ ਕਰਨ ਹੁਣ
ਉਹ ਖਲੋ ਜਾ, ਖਲੋ ਜਾ, ਬਾਰੀ ਬਾਰੀ ਇੱਕੋ ਬੰਦਾ ਗੱਲ ਕਰੇ।
ਹਾਂਜੀ, ਵਾਰੀ ਵਾਰੀ ਪਹਿਲਾਂ ਉਹਦੇ ਲਈ ਤੁਹਾਡਾ ਬਿਆਨ ਆਇਆ ਜੀ ਵੀ ਉਹ ਗਲਤ ਹੋਇਆ।
ਖਲੋ ਜਾ, ਖਲੋ ਜਾ।
ਉੱਥੇ ਸਾਡੇ ਕਿਸਾਨਾਂ ਦੀਆਂ ਔਰਤਾਂ ਦੀ ਚਮੜੀ ਉਧੇੜਤੀ। ਇੱਕ ਬੰਨੇ ਬੀਜੇਪੀ ਸਰਕਾਰ, ਮੋਦੀ ਸਰਕਾਰ ਨਾਅਰਾ ਲਾਉਂਦੀ ਆ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਕਈ ਕੁਝ ਕਰਨ ਦੇ ਨੇ, ਤੇ ਕੀ ਹੁੰਦਾ ਮਹਿਲਾਵਾਂ ਦੇ ਨਾਲ? ਬਲਾਤਕਾਰ ਹੁੰਦਾ, ਤੇ ਉੱਤੋਂ ਸੈਂਟਰ ਦੇ ਵਿੱਚ ਬੈਠੇ ਆਗੂ ਕਹਿੰਦੇ ਆ ਕਿ ਸਵਰਨ ਜਾਤੀਆਂ ਦੇ ਲੋਕਾਂ ਦਾ ਖੂਨ ਗਰਮ ਹੁੰਦਾ। ਇਹ ਦਲਿਤਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ, ਥਾਂ ਥਾਂ ਤੇ ਦੰਗੇ ਹੋ ਰਹੇ ਨੇ।
ਆ ਕੱਲ ਬਾਬਾ ਜੀ ਗੱਲ ਸੁਣੋ ਮੇਰੀ, ਆ ਰਾਜਾ ਸਾਂਸੀ ਕੱਲ ਕਤਲ ਹੋਇਆ, ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ, ਉਹ
ਸਾਰਾ ਟੱਬਰ ਮਾਰਤਾ, ਉਹਦਾ ਜ਼ਿੰਮੇਵਾਰ ਕੌਣ ਆ?
ਵੇਖੋ ਜੀ, ਇੱਕੋ ਮਿੰਟ ਜੀ, ਇੱਕੋ ਮਿੰਟ, ਇੱਕੋ ਮਿੰਟ ਜੀ, ਮੇਰੀ ਗੱਲ ਸੁਣ,
ਕੱਲੀ ਬੀਜੇਪੀ ਸਰਕਾਰ ਆ? ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਤੇ ਨਹੀਂ ਹੈਗੀ, ਆਮ ਆਦਮੀ ਪਾਰਟੀ ਦੀ ਸਰਕਾਰ
ਜ਼ਿੰਮੇਵਾਰੀ ਹੁੰਦੀ,
ਪੰਜਾਬ ਦੇ
ਹੈਗੀ ਹੈ ਨਾ।
ਮੇਰੀ ਗੱਲ ਸੁਣ,
ਵਿੱਚ ਤੇ ਆਮ ਆਦਮੀ
ਅਸੀਂ ਤੇ ਹੁਣ ਉੱਥੋਂ ਰੋਂਦੇ
ਚਲੋ
ਪਾਰਟੀ, ਉਹਨੂੰ ਕਿਉਂ ਨਹੀਂ
ਆਉਣ ਡਏ
ਇੱਕੋ ਮਿੰਟ,
ਘੇਰਦੇ?
ਵਾਪਸ, ਅਸੀਂ ਉੱਥੋਂ ਹੁਣੇ ਰੋਂਦੇ
ਅਸੀਂ ਉਹ ਕਤਲ ਦਾ ਨਹੀਂ, ਇੱਕੋ ਮਿੰਟ, ਸੋ ਇੱਕੋ ਮਿੰਟ,
ਉਹਨੂੰ ਕਿਉਂ ਨਹੀਂ ਘੇਰਦੇ? ਉਹਨੂੰ
ਆਉਣ ਡਏ ਆ।
ਸ਼ੁਭਕਰਨ ਸਿੰਘ ਨੂੰ
ਸਾਰੇ ਵੋਟਾਂ
ਸਾਰਾ ਟੱਬਰ ਮਾਰਤਾ, ਕਿੰਨੇ ਮਰਵਾਇਆ?
ਗੋਲੀ ਕਿਹਦੀ ਵੱਜੀ ਆ ਜੀ?
ਇਹ ਭਗਵੰਤ ਮਾਨ ਦੀ ਸਰਕਾਰ ਨੇ ਮਰਵਾਇਆ।
ਖਲੋ, ਗੱਲ ਸੁਣੋ, ਇਹ ਗੱਲ ਤੇ ਗੱਲ ਸੁਣੋ, ਗੱਲ ਸੁਣੋ।
ਮੈਂ ਨਹੀਂ ਨਹੀਂ,
ਸ਼ੁਭਕਰਨ ਸਿੰਘ ਨੂੰ ਗੋਲੀ ਕਿਹਦੀ ਵੱਜੀ ਆ ਜੀ?
ਨਾ ਨਾ, ਗੱਲ ਸੁਣੋ ਪਹਿਲਾਂ।
ਜਿਹੜੀ ਗੱਲ ਤੁਸੀਂ ਕਰਨ ਡਏ ਜੇ,
ਸਾਡੇ ਇੱਕੋ ਮਿੰਟ, ਮੈਂ ਉੱਥੇ ਮੌਜੂਦ ਆ
ਤੁਸੀਂ ਸਾਡੀ
ਜਿਹੜੀ
ਜੀ,
ਗੱਲ ਜਵਾਬ ਨਹੀਂ ਜਾਂਦੇ,
ਕਿਸਾਨਾਂ ਦੀ ਗੱਲ ਕਰਨ ਡਏ ਜੇ, ਆਹ ਪਲੇਟਫਾਰਮ ਨਹੀਂ ਹੈ ਕਿਸਾਨਾਂ ਦੀ ਗੱਲ ਕਰਨ ਵਾਲਾ ਸੜਕ ਰੋਕ ਕੇ ਨਾ।
ਸਾਡੇ ਬਜ਼ੁਰਗ ਰੋਲਤੇ ਜੀ। ਨਹੀਂ ਨਹੀਂ, ਇਹ ਪਲੇਟਫਾਰਮ ਹੈਗਾ ਜੀ, ਉਹ ਪਲੇਟਫਾਰਮ ਆ ਸਾਡੇ। ਅਸੀਂ ਦਿੱਲੀ ਜਾਣੂ ਸਾਨੂੰ ਡੱਕੇ।
ਗੱਲ ਆ ਵੀ ਬਹਿ ਕੇ ਤਰੀਕੇ ਨਾਲ
ਇੱਕੋ ਮਿੰਟ ਜੀ,
ਹਾਂ, ਇੱਕ ਮਿੰਟ ਗੱਲ ਕਰੋ, ਤਰੀਕੇ ਨਾਲ ਗੱਲ ਕਰੋ,
ਗੱਲ ਹੋ ਸਕਦੀ ਆ, ਤਰੀਕੇ ਨਾਲ ਗੱਲ ਹੋ ਸਕਦੀ
ਤਰੀਕੇ ਨਾਲ ਹੀ ਆ ਜੀ, ਸੱਭਿਅਕ
ਤਰੀਕੇ ਨਾਲ ਗੱਲ ਕਰੋ,
ਆ,
ਭਾਸ਼ਾ 'ਚ ਗੱਲ ਕਰ ਰਹੇ ਆ।
ਤਰੀਕੇ ਨਾਲ।
ਪਰ
ਲੋਕਤੰਤਰ ਦਾ ਘਾਣ ਹੋ ਰਿਹਾ, ਦਿੱਲੀ ਨੂੰ ਜਾਂਦੇ ਸਾਨੂੰ ਕਿਉਂ ਰੱਖਿਆ ਗਿਆ?
ਨਹੀਂ ਨਹੀਂ, ਲੋਕਤੰਤਰ ਦਾ ਕਹਾਣੀ ਇਹ ਨਹੀਂ ਟੱਬਰ ਮਾਰਤਾ, ਇਹ ਲੋਕਤੰਤਰ ਦਾ ਕਹਾਣੀ ਨਹੀਂ।
ਕਿਹੜਾ
ਜਿਹੜਾ ਆਹ ਟੱਬਰ ਮਾਰਿਆ ਕੱਲ, ਉਹ ਲੋਕਤੰਤਰ ਦਾ ਕਹਾਣ ਨਹੀਂਗਾ।
ਉਹਦਾ ਇੱਕੋ ਮਿੰਟ, ਉਧਰ ਜਾਓ ਜੀ, ਉਧਰ ਇਨਸਾਫ ਦਿਵਾਓ।
ਉਹ ਵੀ ਰੁਕਣਾ ਚਾਹੀਦਾ।
ਅਸੀਂ ਤੇ ਉੱਥੋਂ ਹੀ ਆਉਣ ਡਏ, ਉੱਥੇ ਤੇ ਕੋਈ ਸਾਨੂੰ ਲੱਭਿਆ ਨਹੀਂ ਕਿਸਾਨ।
ਸਾਡੀ ਹਮਦਰਦੀ ਉਹਨਾਂ ਦੇ ਨਾਲ। ਵੇਖੋ, ਆਹ ਮੁਲਾਜ਼ਮ ਵੀਰ ਆ, ਇੱਕੋ
ਅਸੀਂ ਉਹਦੇ ਘਰੋਂ ਹੀ ਆਉਣ ਡਏ ਆ, ਉੱਥੇ ਤੇ ਸਾਨੂੰ ਕੋਈ
ਉਹਨਾਂ ਨੂੰ ਇਨਸਾਫ ਦਵਾਓ ਨਾ ਜਾ ਕੇ।
ਮਿੰਟ, ਆਹ ਮੁਲਾਜ਼ਮ ਵੀਰ ਲੈ ਕੇ, ਇੱਕੋ ਮਿੰਟ, ਤੁਸੀਂ ਆਪਣੀਆਂ ਰੋਟੀਆਂ
ਉਹਨਾਂ ਦੀ ਕੋਈ ਰੰਜਿਸ਼ ਹੋ ਸਕਦੀ ਆ,
ਨਾ ਨਾ ਨਾ
ਸੇਕਣ ਦਾ ਜੇ, ਉਹਨਾਂ ਲਈ
ਉਹਨਾਂ ਦੀ ਕੋਈ ਰੰਜਿਸ਼ ਹੋ ਸਕਦੀ ਆ।
ਨਾ ਨਾ, ਰੰਜਿਸ਼
ਕਰੋ ਫਿਰ।
ਉਹਨੇ ਮਾਰਿਆ ਸਰਕਾਰ ਨੇ, ਕਿਉਂ ਰੰਜਿਸ਼ ਹੋ ਸਕਦੀ ਆ?
ਨਹੀਂ ਹੈਗੀ, ਰੰਜਿਸ਼ ਨਹੀਂ ਹੈਗੀ, ਰੰਜਿਸ਼ ਬਿਲਕੁਲ ਨਹੀਂ ਹੈਗੀ, ਬਿਲਕੁਲ ਕੋਈ ਰੰਜਿਸ਼ ਨਹੀਂ ਹੈਗੀ ਉੱਥੇ।
ਸਰ, ਇੱਥੇ ਸਰਕਾਰ ਗੋਲੀਆਂ ਮਾਰ ਰਹੀ ਹੈ ਸਿੱਧੀ,
ਨਹੀਂ ਜੀ, ਇੱਕੋ ਮਿੰਟ ਜੀ, ਆਪਾਂ ਵੇਖੋ ਜੀ,
ਉਸ ਕਤਲ ਨੂੰ ਰੰਜਿਸ਼ ਨਾ ਕਹੋ, ਉਹ ਕਤਲ ਸਿਰਫ ਨਸ਼ੇ ਕਰਕੇ ਹੋਇਆ ਜਿਹਨੂੰ ਪੰਜਾਬ ਸਰਕਾਰ ਚਲਾ ਰਹੀ ਆ।
ਉਹ ਰੰਜਿਸ਼ ਹੋ ਸਕਦੀ ਫਿਰ।
ਨਹੀਂ, ਇੱਕੋ ਮਿੰਟ ਜੀ, ਚਲੋ ਇੱਕੋ ਮਿੰਟ, ਇੱਕੋ ਮਿੰਟ, ਅਸੀਂ ਪੰਜਾਬ ਸਰਕਾਰ ਦਾ ਵੀ ਵਿਰੋਧ ਕਰਦੇ ਹਾਂ, ਕੇਂਦਰ ਦਾ ਵੀ ਕਰਦੇ ਆ।
ਉੱਥੇ ਤੇ ਕੋਈ ਕਿਸਾਨ ਨਹੀਂ ਆਇਆ, ਉੱਥੇ ਤੇ ਕੋਈ ਕਿਸਾਨ ਨਹੀਂ ਆਇਆ। ਚਲੋ ਨਾ ਕਰੀਏ ਫਿਰ ਤੇ ਪੰਜਾਬ ਸਰਕਾਰ ਦਾ ਉਹਨਾਂ ਦੇ ਘਰ ਬਹਿ ਕੇ।
ਨਹੀਂ ਨਹੀਂ, ਅਸੀਂ ਕੀਤਾ ਵਾ, ਅਸੀਂ ਥਾਂ ਥਾਂ ਕਰਨ ਆ ਜੀ।
ਇੱਕੋ ਮਿੰਟ, ਚਲੋ ਨਹੀਂ ਨਹੀਂ,
ਪੰਜਾਬ ਸਰਕਾਰ
ਅਸੀਂ ਆਪਣੇ ਪਿੰਡ ਦੇ ਭਾਜੀ, ਅਸੀਂ ਆਪਣੇ ਪਿੰਡ ਗੱਲ ਸਿੱਧੀ, ਅਸੀਂ ਆਪਣੇ ਪਿੰਡ 'ਚ ਕਿਸੇ ਨੇਤਾ ਨੂੰ ਨਹੀਂ ਵੜਦੇ, ਆਮ ਪਾਰਟੀ ਨੂੰ, ਬੀਜੇਪੀ ਨੂੰ,
ਤੁਸੀਂ ਖਲੋਂਦੇ ਹੀ ਕਿਉਂ ਜੇ? ਤੁਸੀਂ ਆਖੋ ਅਸੀਂ ਖਲੋਂਦੇ ਹੀ ਨਹੀਂ ਗੇ।
ਸਾਡੇ ਇੱਕੋ ਮਿੰਟ,
ਕਾਂਗਰਸ ਨੂੰ,
ਤੁਹਾਨੂੰ ਪਤਾ ਜੂ ਵੀ ਆਹ ਕੰਮ
ਸਾਡੇ
ਕਿਸੇ
ਹੋਣ ਡਿਆ
ਜਿੰਨੇ ਦੇਰ ਤੱਕ
ਅਕਾਲੀ ਦਲ ਨੂੰ
ਇੰਨਾ
ਖਲੋੜਿਆ
ਪਿੰਡ ਨਹੀਂ ਵੜਦੇ।
ਉਹ ਭਰਾਵਾ, ਅਸੀਂ ਨੇਤਾ ਬਣ ਕੇ ਨਹੀਂ ਆਏ, ਨਾ
ਤੁਸੀਂ ਨੇਤਾ ਬਣ ਕੇ ਆਏ ਜੇ, ਤੁਸੀਂ ਗੁੰਮਰਾਹ ਕਰਨ ਆਏ ਲੋਕਾਂ ਨੂੰ, ਤੁਸੀਂ ਗੁੰਮਰਾਹ ਕਰਨ ਆਏ ਜੇ,
ਇੱਕੋ ਮਿੰਟ, ਚਲੋ ਇੱਕੋ ਮਿੰਟ,
ਨਾ ਅਸੀਂ ਨੇਤਾ ਬਣ ਕੇ ਆਏ ਆ ਤੇ ਨਾ ਹੀ ਅਸੀਂ ਤੁਹਾਡੇ ਭਰਾ ਆ।
ਤੁਸੀਂ ਗੁੰਮਰਾਹ ਕਰਨ ਆਏ ਜੇ, ਗੁੰਮਰਾਹ ਕਰਨ ਆਏ ਜੇ।
ਜੇ ਭਰਾ ਬਣ ਕੇ ਗੱਲ ਸੁਣਨੀ ਚਾਹੁੰਦੇ ਹੋ ਤਾਂ ਅਸੀਂ ਸੁਣਾਈਏ।
ਅਸੀਂ ਵੀ ਤੁਹਾਡੇ, ਅਸੀਂ ਸੁਣਨ ਨੂੰ ਤਿਆਰ ਆ ਜੀ,
ਜੇ ਭਰਾ ਦੇ ਫਿਰ ਸਾਡੇ ਨਾਲ ਉੱਥੇ ਬਾਰਡਰ ਤੇ ਜਾਓ,
ਮੈਂ ਤੁਹਾਨੂੰ ਕਿੱਥੇ
ਪਰ ਸਾਡੀ ਗੱਲ
ਉੱਥੇ ਬਾਰਡਰ ਤੇ ਜਾਓ, ਅਸੀਂ ਉਦੋਂ
ਚਲੋ ਪੈਦਲ ਚੱਲੀਏ ਬਾਰਡਰ ਤੇ ਪਹਿਲੇ। ਚਲੋ ਸਾਡੇ ਬਾਰਡਰ ਲਾਗੇ,
ਆਹ ਸਾਨੂੰ ਪਤਾ ਤਾਂ ਲੱਗੇ,
ਇੱਕੋ ਮਿੰਟ,
ਜਿੱਥੇ ਅਜਨਾਲੇ ਕੱਲ ਕਤਲ
ਅਸੀਂ ਵੀ ਉੱਥੇ ਮੱਛਰ
ਇੱਕੋ ਮਿੰਟ ਵੀਰ ਜੀ, ਇੱਕੋ ਮਿੰਟ, ਇੱਕੋ ਮਿੰਟ ਵੀਰੇ,
ਹੋਇਆ ਵਾ, ਪਹਿਲੇ ਉੱਥੇ ਤੇ ਚੱਲੀਏ।
ਤੁਸੀਂ ਇੱਥੇ ਜਾਂਦੇ ਜਿੱਥੇ ਜਾ ਕੇ ਇੰਨਾ ਘਰੋਂ
ਇੱਕੋ ਮਿੰਟ।
ਪਹਿਲੋਂ ਕਿਹੜਾ ਆਇਆ? ਪਹਿਲੋਂ ਉਹ
ਘਰ ਚੱਲਿਆ, ਉੱਥੇ ਤੇ ਜਾਂਦਾ ਨੀ ਗਾ ਹੈ।
ਓ ਯਾਰ ਇੱਕੋ ਮਿੰਟ, ਆਹ ਆਗੂ ਸਾਹਿਬਾਨ ਨੇ
ਨਾ ਕੋਈ ਖਨੌਰੀ ਬਾਰਡਰ ਤੇ ਜਾਂਦਾ ਆ, ਨਾ ਕੋਈ ਸ਼ੰਭੂ ਬਾਰਡਰ ਤੇ ਜਾਂਦਾ, ਉੱਥੇ ਵੀ ਜਾਵੇ।
ਉਦਣ ਕੁੱਟ ਮਾਰ ਹੋਈ, ਉਹਨਾਂ ਦਾ ਬਿਆਨ ਕੀ ਆਇਆ ਕੇਂਦਰ ਸਰਕਾਰ ਵੀ ਉਹਨਾਂ ਕਿਸਾਨਾਂ ਦੀ ਕੁੱਟ ਮਾਰ ਕਿਉਂ?
ਹਾਂ,
ਸਾਡੇ ਪ੍ਰਦੇਸ਼ ਪ੍ਰਧਾਨ ਦਾ ਮਿੰਟ ਮਿੰਟ ਤੇ ਬਿਆਨ ਆਇਆ ਵਾ, ਕਿਸਾਨਾਂ ਦੇ ਹੱਕ 'ਚ ਆਇਆ।
ਇਹ ਮੈਨੂੰ ਇਹ ਕੀ ਆਇਆ?
ਚੌਧਰੀ ਸੁਨੀਲ ਜਾਖੜ ਨੇ ਇੱਕ ਇੱਕ ਮਿੰਟ ਦੇ, ਇੱਕ ਇੱਕ ਮਿੰਟ ਦੇ ਕਿਸਾਨਾਂ ਦੇ ਨਾਲ ਖਲੋ ਖਲੋ ਕੇ ਉਹਨਾਂ ਦੇ ਬਿਆਨ ਦਿੱਤੇ ਆ।
ਪਰ ਇੱਕ ਮਿੰਟ, ਪੈਸੇ ਨਹੀਂ, ਪੈਸੇ ਪੈਸੇ ਮੰਗਣ ਤੇ ਕੁੱਟ ਮਾਰ ਹੋਈ ਆ ਤੇ ਬਿਆਨ ਕਿਉਂ ਆਇਆ? ਸਰਕਾਰ ਉਹਨਾਂ ਆਪ ਬੀਜੇਪੀ ਦੀ ਕੁੱਟ ਮਾਰ।
ਇਹ ਖੇਡਾਂ ਸਰਕਾਰ, ਪੰਜਾਬ ਸਰਕਾਰ
ਇੱਕੋ ਮਿੰਟ,
ਹੁਣ
ਖੇਡਣ ਡਈ ਆ।
ਨਹੀਂ ਨਹੀਂ
ਇਹ ਪੰਜਾਬ ਸਰਕਾਰ ਖੇਡਾਂ ਖੇਡਣ
ਜਿਹੜੀ ਉੱਥੇ ਮੇਰੀ
ਨਹੀਂ ਤਾਂ ਇੱਕੋ
ਡਈ ਆ।
ਵੀਰੇ ਗੱਲ ਸੁਣ, ਜਿਹੜੀ ਸਰਕਾਰ ਉੱਥੇ ਗੋਲੀਆਂ ਮਾਰ ਰਹੀ ਆ, ਸਿੱਧੀਆਂ
ਮਿੰਟ, ਯੂਪੀ ਦਾ
ਗੋਲੀਆਂ। ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਗੱਲ ਦੱਸੋ ਵੀ ਪੰਜਾਬ ਸਰਕਾਰ ਨੇ ਜ਼ੀਰੋ FIR ਦਰਜ ਕਿਉਂ ਕੀਤੀ ਆ?
ਬੈਰੀਅਰ ਬੰਦ ਕੀਤੇ ਆ, ਅਸੀਂ ਉੱਥੇ ਜਾ ਰਹੇ ਆ, ਪੀਸਫੁਲੀ ਜਾ ਰਹੇ ਆ, ਸਾਨੂੰ ਕਿਉਂ ਰੋਕਦੇ ਨੇ? ਜੇ ਸਹੀ ਨੇ ਤਾਂ ਸਾਨੂੰ ਰੋਕਦੇ ਕਿਉਂ ਨੇ?
ਜਿਹੜਾ ਦੋਸ਼ੀ ਉਹਦੇ ਖਿਲਾਫ ਦਰਜ ਕਰੇ।
ਇੱਕੋ ਮਿੰਟ ਜੀ, ਇੱਕੋ
ਸਾਨੂੰ ਉੱਥੇ ਜਾਣ ਦਿੰਦੇ।
ਜ਼ੀਰੋ FIR ਕਿਉਂ ਦਰਜ?
ਮਿੰਟ, ਇੱਕੋ ਮਿੰਟ, ਇੱਕੋ ਮਿੰਟ ਜੀ, ਇੱਕੋ ਮਿੰਟ। ਕੇਂਦਰ ਕਿਉਂ ਨਹੀਂ ਦਖਲ ਦੇਣ ਦਾ?
ਉਹ ਖਲਾ ਪ੍ਰਧਾਨੀ
ਇੱਕੋ ਮਿੰਟ,
ਬਾਕੀ ਮੇਰੀ ਸੁਣੋ ਗੱਲ,
ਗੱਲ ਤੂੰ ਕਰ, ਕਰ ਗੱਲ ਕਰ।
ਕੇਂਦਰ ਕਿਉਂ ਨਹੀਂ ਫਿਰ ਵਿੱਚ ਦਖਲ ਦੇ ਕੇ ਕਰਨ ਦਿਆ ਦੋਸ਼ੀਆਂ ਦੇ ਖਿਲਾਫ?
ਮੇਰੀ ਕਰਨਾ ਤੇ ਚਾਹੁੰਦਾ ਕੇਂਦਰ, ਕੇਂਦਰ ਕਰਨਾ ਤੇ ਚਾਹੁੰਦਾ।
ਇੱਕੋ ਮਿੰਟ, ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਨਾ, ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, FIR ਕਰੋ ਜੀ, ਵਿਦ ਨੇਮ ਕਰੋ ਜੀ, ਬਾਈ ਨੇਮ ਕਰ ਦੋ ਹਰਿਆਣੇ ਦੇ ਵਿੱਚ।
ਹੋਰ ਕੇਂਦਰ ਦੇ ਮੰਤਰੀ ਕਿੰਨੀ ਵਾਰ ਆਏ ਨੇ ਇੱਥੇ? ਕੇਂਦਰ ਕਿਉਂ ਨਹੀਂ ਕਰਨਾ ਚਾਹੁੰਦਾ?
ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਜੀ।
ਇਹ ਨਾ ਤੁਸੀਂ ਦੱਸ ਸਕਦੇ, ਨਾ ਮੈਂ ਦੱਸ ਸਕਦਾ ਵੀ ਹਰਿਆਣੇ ਵਾਲਾ ਜਦ ਹੋਇਆ ਪੰਜਾਬ ਦੀ ਧਰਤੀ ਤੇ ਆ ਤੇ ਹਰਿਆਣਾ ਕਿਵੇਂ ਕਰ ਦੂਗਾ?
ਇੱਕੋ ਨਹੀਂ ਨਹੀਂ, ਬੀਜੇਪੀ ਦੀ ਸਰਕਾਰ ਹੈ। ਇੱਕੋ ਮਿੰਟ, ਪੁਲਿਸ ਨੇ ਗੋਲੀਆਂ ਚਲਾਈਆਂ ਜੀ। ਕੀ ਤੇ ਨਹੀਂ ਗੋਲੀ ਕਿੱਧਰੋਂ ਚੱਲੀ ਹੈ ਜੀ?
FIR 0 ਕਿੰਨੇ ਦਰਜ ਕੀਤੀ ਆ?
ਬਹਿ ਥੱਲੇ, ਬਹਿ ਯਾਰ, ਬਹਿ।
ਗੋਲੀ ਕਿੱਧਰੋਂ ਚੱਲੀ? ਗੋਲੀ ਨਹੀਂ ਨਹੀਂ, ਗੋਲੀ ਕਿੱਧਰੋਂ ਚੱਲੀ ਹੈ ਜੀ?
ਬਹਿ ਜਾਓ, ਅਸੀਂ ਵੀ ਤੁਹਾਡੇ ਨਾਲ ਹੀ ਬਹਿ ਜਾਂਦੇ ਹਾਂ।
ਨਾ ਗੁੰਮਰਾਹ ਕਰੀਏ। ਅੱਜ ਜਿਹੜੇ, ਇੱਕੋ ਮਿੰਟ ਵੀਰ ਜੀ, ਇੱਕੋ ਮਿੰਟ, ਜਿਹੜੇ ਪਰਿਵਾਰਾਂ 'ਚ ਤੁਸੀਂ ਚੱਲੇ ਜੀ, ਇੱਕੋ ਮਿੰਟ, ਉਹਨਾਂ ਨੂੰ ਇਹ ਗੱਲ ਦੱਸ ਦਿਓ ਵੀ ਚਰਚਾਂ ਦੇ ਉੱਤੇ ਚੜ੍ਹ ਕੇ ਜੈ ਸ਼੍ਰੀ ਦੇ ਨਾਮ ਤੇ ਨਾਅਰੇ ਕਿਉਂ ਲੱਗੇ?
ਅਸੀਂ ਵੀ ਬਾਬਾ ਜੀ ਕਿਸਾਨ ਆ।
ਟੁੱਟੂਗੀ ਭਰਾਓ, ਲੱਖਾਂ ਮਜ਼ਦੂਰ ਮਾਰਿਆ ਜਾਊਗਾ ਜਿਹੜਾ ਮੰਡੀਆਂ 'ਚ ਕੰਮ ਕਰਦਾ ਏ, ਬੇਰੁਜ਼ਗਾਰ ਹੋ ਜਾਊਗਾ। ਜਿਹੜਾ ਉੱਥੇ ਮਾਲ ਢੋਂਦਾ ਟਰਾਂਸਪੋਰਟਰ ਗੱਡੀ ਵਾਲਾ, ਉਹ ਟਰਾਂਸਪੋਰਟਰ ਮਾਰਿਆ ਜਾਊਗਾ ਭਰਾਓ। ਜੇ ਕੋਈ ਠੇਲੇ ਵਾਲਾ ਏ, ਕੋਈ ਰੇਹੜੀ ਵਾਲਾ ਮੰਡੀ 'ਚ ਲਾਈ ਏ ਭਰਾਓ, ਮਾਰਿਆ ਜਾਊਗਾ। ਇਸ ਵਾਸਤੇ ਆਪਾਂ ਨੂੰ ਇਕਜੁੱਟ ਹੋਣ ਦੀ ਲੋੜ ਆ। ਆਊਗੀ ਤੇ ਤੁਹਾਡੇ ਨਾਲ ਵੇਖਾਂਗੇ
ਡਰੀਦਾ ਨਹੀਂ ਹੁੰਦਾ, ਭੱਜ ਜਾਂਦੀ ਦੂਜੇ ਬੰਨੇ ਤੋਂ।
ਭਰਾਓ।
ਕੀ ਕਰਨ?
ਹਜੇ ਸਰਕਾਰ ਆਈ ਨਹੀਂ ਤੇ ਦਾਬੇ ਪਹਿਲਾਂ ਵੱਜ ਰਹੇ ਨੇ। ਦੂਰ ਕਮੇਟੀ ਜਿੰਦਾਬਾਦ, ਮੋਦੀ ਸਰਕਾਰ ਦਾ ਬੇੜਾ ਹੀ ਗਰਕ, ਮੋਦੀ ਸਰਕਾਰ ਦਾ ਰਾਹ ਕੱਖ ਨਾ। ਸਾਡੇ ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਗਰਕ। ਅਸੀਂ ਬੀਜੇਪੀ ਦੇ ਨੇਤਾ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਕੰਬੇ ਲੈ ਲੋ ਬਾਹਲਾ ਲੱਗਦਾ, ਮੋਦੀ ਸਾਡਾ ਸਾਲਾ ਲੱਗਦਾ। ਕੰਬੇ ਲੈ ਲੋ ਬਾਹਲਾ ਲੱਗਦਾ, ਮੋਦੀ ਸਾਡਾ ਸਾਲਾ ਲੱਗਦਾ। ਮੋਦੀ ਸਰਕਾਰ ਦਾ ਬੇੜਾ ਹੀ ਗਰਕ।
ਸਾਲ ਦੇ ਵਿੱਚ ਟਾਇਰ
ਮੋਦੀ ਮਾਮਾ ਮਰ ਗਿਆ, ਮੋਦੀ ਮਾਮਾ ਮਰ ਗਿਆ, ਮੋਦੀ ਮਾਮਾ ਮਰ ਗਿਆ, ਮਾਮੀ ਮਰ ਗਿਆ, ਮੋਦੀ ਮਾਮਾ ਮਰ ਗਿਆ, ਮਾਮੀ ਮਰ ਗਿਆ। ਅਸੀਂ ਆਪਣੇ ਪਿੰਡਾਂ ਦੇ ਬੀਜੇਪੀ ਨੇਤਾ ਨੂੰ ਨਹੀਂ ਵੜਨ ਦਿਆਂਗੇ। ਅਸੀਂ ਬੀਜੇਪੀ ਦੇ ਜਿਹੜੇ ਨੇਤਾ ਦਲਾਲ ਨਹੀਂ ਵੜਨ ਦਿਆਂਗੇ ਪਿੰਡਾਂ 'ਚ।
ਅਸੀਂ ਧਰਨੇ ਮੁਜ਼ਾਹਰੇ ਅਕਾਲੀ ਦਲ ਚ
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਇੱਕੋ ਮਿੰਟ, ਅਸੀਂ ਕੀ ਕਰੀਏ? ਵੋਟਾਂ ਪਾ ਕੇ ਇੱਕ ਨੂੰ ਭਜਾਉਂਦੇ ਆ ਤੇ ਪਾਰਟੀ ਬਦਲੀ ਜਾਂਦੀ ਆ। ਤੁਹਾਡੇ ਲਈ
ਗੱਲ ਆ ਵੀ ਅੱਜ ਦਿਨ ਤੱਕ ਤੁਸੀਂ ਬੀਜੇਪੀ ਨੂੰ ਵੋਟ ਪਾਈ ਆ? ਅੱਜ ਦਿਨ ਤੱਕ ਕਦੀ ਕਿਸੇ ਨੂੰ
ਪਾਈ ਆ ਵੀ ਆ ਇੱਥੇ ਬੈਠੇ ਆ।
2 ਮਿੰਟ ਗੱਲ ਜੇ ਕਰਨ ਦਿਓਗੇ ਤੇ ਮੈਂ ਕਰਾਂਗਾ।
ਆ ਵੀ ਤੇ ਵੋਟਾਂ ਪਾਈਆਂ ਤੇ ਇੱਥੇ ਬੈਠੇ ਜਾਣਗੇ।
2 ਮਿੰਟ, 2 ਮਿੰਟ, 2 ਮਿੰਟ ਵੀਰ ਮੇਰੇ, 2 ਮਿੰਟ, 2 ਮਿੰਟ,
ਵੋਟ ਅਸੀਂ ਕਿਉਂ ਪਾਈਏ?
ਉਹ ਨਾ ਉੱਥੋਂ ਯਾਰ।
ਅਸੀਂ ਤੁਹਾਨੂੰ ਨਹੀਂ ਕਹਿੰਦੇ ਬੀਜੇਪੀ ਨੂੰ ਵੋਟ ਪਾਓ।
ਨਹੀਂ ਹੁਣ ਪਾਈ ਆ।
ਗੱਲ 2 ਮਿੰਟ ਸੁਣ ਲਓ, ਮੈਂ ਤੁਹਾਡੀ ਤਸੱਲੀ ਹੋਊ।
ਬਹਿ ਜਾਓ ਯਾਰ, ਥੱਲੇ ਬਹਿ ਜਾਓ ਯਾਰ।
ਇਹ ਬਾਕੀ ਬਹਿ ਜਾਓ, ਦੋ ਚਾਰ ਬੰਦੇ ਗੱਲ ਕਰੋ, ਬਾਕੀ ਬਹਿ ਜਾਓ।
ਆਪਣਾ ਸੰਵਿਧਾਨ ਕੀ ਦਾ ਥੱਲੇ ਪਾਓ।
ਉਹ ਬੀਬੀ ਸਾਹਿਬ ਦਾ ਕਿੰਨਾ
ਬੀਬੀ ਸਾਹਿਬ ਦਾ
ਕਰਦਾ
ਬੀਬੀ ਸਾਹਿਬ ਦਾ।
ਤੁਹਾਡੇ ਨਾਲ ਹੀ ਆ, ਤੁਹਾਡੇ ਭਰਾ। ਇੱਥੇ ਕਹੋਗੇ ਇੱਥੇ ਬਹਿ ਜਾਵਾਂਗੇ, ਉੱਥੇ ਕਹੋਗੇ ਉੱਥੇ ਤੁਹਾਡੇ ਨਾਲ ਬਹਿ ਜਾਵਾਂਗੇ।
ਉਹ ਸਾਡੇ ਨਾਲ ਸਿੱਧੂ ਜਾ ਕੇ ਬਹੁਤ ਫੇਰ ਗੱਲ ਬਣਨੀ ਆ।
ਗੱਲ ਸੁਣਦੇ ਹੀ ਨਹੀਂ ਪਏ ਤੇ।
ਇੱਕੋ ਮਿੰਟ ਭਾਈ ਸਾਹਿਬ ਜੀ, ਜਵਾਬ ਲੈ ਲਓ। ਤੁਸੀਂ ਆਖਿਆ ਕਿਉਂ ਆਏ? ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ। ਤੁਸੀਂ ਆਖਿਆ ਉੱਥੋਂ ਕਿਉਂ ਆਏ? 13 ਮਹੀਨੇ ਬੈਠੇ। ਤੁਹਾਡੇ ਪ੍ਰਧਾਨ ਮੰਤਰੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਨਹੀਂ ਦੂਜਾ ਲਫ਼ਜ਼ ਨਹੀਂ ਸੁਣਿਆ, ਦੂਜਾ ਨਹੀਂ ਲਫ਼ਜ਼ ਸੁਣਿਆ।
ਯਾਰ, ਸਾਡਾ ਪ੍ਰਧਾਨ ਮੰਤਰੀ ਤੁਹਾਡਾ ਨਹੀਂ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਮਐਸਪੀ ਤੇ ਗਰੰਟੀ ਕਾਨੂੰਨ ਬਣੂਗਾ।
ਨਹੀਂ, ਨਹੀਂ, ਵਿਸ਼ਵਾਸ ਦਵਾਏ ਨੂੰ ਕਿੰਨੀ ਦੇਰ ਹੋ ਗਈ?
ਗੱਲ ਪੂਰੀ ਕਰ ਗੱਲ ਗੱਲ ਪੂਰੀ ਹੋ ਲੈਣ ਦੋ।
ਕਿੰਨੀ ਦੇਰ ਹੋ ਗਈ? ਇਲੈਕਸ਼ਨ ਟਾਈਮ ਤੇ ਇਲੈਕਸ਼ਨ ਦੇ ਟਾਈਮ ਤੇ
ਗੱਲ ਪੂਰੀ ਹੋ ਲੈਣ ਦੋ, ਗੱਲ ਪੂਰੀ ਹੋ ਲੈਣ ਦੋ।
ਉਹ 13 ਮਹੀਨੇ ਦੇ ਬਾਅਦ ਵਿੱਚ ਵੀ 13
ਬਾਰ-ਬਾਰ ਗਏ ਅਸੀਂ, ਬਾਰ-ਬਾਰ ਉਧਰ ਨੂੰ ਗਏ।
ਉਦੋਂ ਕਿਉਂ ਨਾ?
ਤੇ ਕਿਉਂ ਨਹੀਂ ਉਹ ਸਰਕਾਰ ਨੂੰ ਪੁੱਛੋ।
ਇਲੈਕਸ਼ਨ ਦੇ ਵਿੱਚ ਸਿਰਫ ਇਹ ਪੋਲੀਟੀਕਲ ਪਾਰਟੀਆਂ ਦਾ ਸਟੰਟ ਆ।
ਬਸ ਤੇ ਨਹੀਂ ਨਹੀਂ, ਤੇ ਬੀਜੇਪੀ ਦਾ ਸਟੰਟ ਨਹੀਂ, 15 ਲੱਖ ਸਟੰਟ ਨਹੀਂ।
ਸੁਣਦੇ ਪਏ ਜੇ ਨਾ? ਅਸੀਂ ਐਵੇਂ ਕਿਸਾਨੀ ਝੰਡੇ ਨੂੰ ਮੈਲਾ ਨਾ ਕਰੀਏ। ਦੇਖੋ, ਅਸੀਂ ਵੀ ਕਿਸਾਨ ਆ।
ਕਿਸਾਨੀ ਝੰਡਾ, ਕਿਸਾਨੀ ਝੰਡਾ ਪਵਿੱਤਰ ਆ।
ਆ ਝੰਡਾ ਚੁੱਕਣ ਲੱਗਿਆ ਸਾਨੂੰ ਵੀ ਮਾਣ ਆ ਕਿਸਾਨੀ ਦਾ, ਪਰ ਜੇ
ਮਾਨ ਨੇ ਆਮ ਆਦਮੀ ਪਾਰਟੀ ਵਾਲੇ।
ਪਰ ਪੋਲੀਟੀਕਲ ਪਾਰਟੀ ਦੀ ਬੋਲੀ ਨਹੀਂ ਬੋਲੀ ਜਾਣੀ ਚਾਹੀਦੀ।
ਇਹ ਮੇਰੀ ਗੱਲ ਸੁਣੋ, ਬੀਜੇਪੀ ਸਰਕਾਰ ਮੁਰਦਾਬਾਦ।
ਪੋਲੀਟੀਕਲ ਪਾਰਟੀ
ਬੀਜੇਪੀ ਸਰਕਾਰ ਮੁਰਦਾਬਾਦ।
ਓਏ 2 ਮਿੰਟ, ਬੀਜੇਪੀ ਨੇ ਅੱਗੇ ਬੜੇ ਬਾਰ ਲਾਏ ਆ।
ਬੀਜੇਪੀ ਸਰਕਾਰ ਦਾ ਰਵੇ ਕੱਖ ਨਾ। ਬੀਜੇਪੀ ਸਰਕਾਰ ਮੁਰਦਾਬਾਦ। ਚੱਲ ਬੜ ਬੈਰੋ, ਬਸ ਕਰੋ। ਉਹ ਗੱਲਾਂ ਨਾ ਕਰੋ, ਬੈਰੋ। ਚੱਲ ਬੜ, ਬੈਰੋ ਯਾਰ।
2 ਮਿੰਟ, ਸਰਕਾਰ ਕੰਟਰੋਲ ਕਿਉਂ ਨਹੀਂ ਕਰਦੀ?
ਅਸੀਂ ਤਾਂ ਤੇਰੇ ਪਿੰਡ 'ਚ ਵਸਦੇ ਨਹੀਂ ਨਾ।
ਬੀਜੇਪੀ ਸਰਕਾਰ ਦਾ ਬੇੜਾ ਹੀ ਗਰਕ।
ਇਹ ਜਿਹੜਾ ਮਰਜ਼ੀ ਮੰਤਰੀ ਸੱਦਣ, ਇਹ ਜਿਹੜਾ ਮਰਜ਼ੀ ਮੰਤਰੀ ਸੱਦਣ, ਅਸੀਂ ਕਿਸੇ ਨੂੰ ਨਾਰੇ ਨਾ ਲਾਈਏ, ਅਸੀਂ ਕਦੀ ਕਿਸੇ ਨੂੰ ਡੱਕੀਏ ਨਾ।
ਬੀਜੇਪੀ ਸਰਕਾਰ ਦਾ ਰਵੇ ਕੱਖ ਨਾ।
ਆ ਜਿਹੜਾ ਧਰਨੇ
ਸਾਡੇ ਹੱਥਾਂ ਨੱਥੇ ਕਿਸਾਨਾਂ ਮਜ਼ਦੂਰਾਂ ਦੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਜਿੰਦਾਬਾਦ।
ਇਹ ਤਾਂ ਸਟੈਂਡ ਨਹੀਂ ਮਿਲਨੇ।
ਉਹ ਚਰਨ ਪਾਲ, ਉਹਨਾਂ ਦਾ ਕੋਈ ਜਵਾਬ ਨਹੀਂ, ਥੱਲੇ ਬਹਿਰੋ।
ਇਹ ਜਿੱਥੇ ਮਰਜ਼ੀ ਜ਼ੋਰ ਲਾ ਲਾ ਹੁਣ ਇਹ ਸਟੈਂਡ ਨਹੀਂ ਮਿਲਣੇ।
ਬਸ ਪ੍ਰਧਾਨ ਜੀ ਥੱਲੇ ਬਹਿਰੋ।
ਬੜੀ ਗੱਲ, ਅੱਜ ਮੀਟਿੰਗ ਨਹੀਂ ਹੋਣ ਦੋਗੇ?
ਪ੍ਰਧਾਨ ਜੀ, ਉਹਨਾਂ ਦਾ ਕੋਈ ਜਵਾਬ ਨਹੀਂ ਆ, ਥੱਲੇ ਬਹਿਰੋ।
ਬੜੀ ਗੱਲ, ਮੀਟਿੰਗ ਨਹੀਂ ਹੋਣ ਦੋਗੇ? ਨਾ ਹੋਣ ਦੋ।
ਅਸੀਂ ਨਹੀਂ ਹੋਣ ਦੇਣਾ, ਨਹੀਂ ਹੋਣ ਦਿਆਂਗੇ।
ਸਟੈਂਡ ਨਹੀਂ ਮਿਲਣਾ, ਉਹ ਨਾ ਸਟੈਂਡ ਨਹੀਂ ਮਿਲਣਾ ਵੀਰੇ, ਮਿਲਣਾ।
ਅਸੀਂ ਆਪਣੇ ਪਿੰਡ, ਥੱਲੇ ਬਹਿਰੋ, ਥੱਲੇ ਬਹਿਰੋ।
ਲਾ ਲਓ ਜ਼ੋਰ ਜਿੱਥੇ ਲੱਗਦਾ ਜੇ।
ਅਸੀਂ ਆਪਣੇ ਪਿੰਡ ਬੀਜੇਪੀ ਦੇ ਨਹੀਂ ਹੋਣ ਦਿਆਂਗੇ।
ਉਹਨਾਂ ਦੇ ਜਵਾਬ ਦੇ
ਇਹ ਪਿੰਡ ਖਿਲਾਰਨਾ ਇੱਥੇ ਖਿਲਾਰਨਾ।
2 ਮਿੰਟ ਯਾਰ, 2 ਮਿੰਟ, 2 ਮਿੰਟ, ਮੇਰੀ ਬੇਨਤੀ 2 ਮਿੰਟ।
ਜਿਹੜਾ ਪਬਲਿਕ ਦਾ ਬੰਦਾ ਉਧਰੋਂ ਆਉਂਦਾ, ਉਹਨੂੰ ਪਿੱਛੇ ਕਰੋ ਐਵੇਂ।
ਭਾਜੀ, ਮੈਂ ਤੁਹਾਨੂੰ ਦੱਸਦਾ ਨਾ, ਜਿੱਥੇ ਜ਼ੋਰ ਲਾਉਣਾ ਲਾ ਲਓ।
ਨਹੀਂ ਨਹੀਂ, ਇਹ ਤੁਸੀਂ ਪਬਲਿਕ ਨਹੀਂ, ਅਸੀਂ ਪਬਲਿਕ ਨਹੀਂ ਗੇ ਯਾਰ।
ਬੀਜੇਪੀ ਬੰਦੀ ਜੇ, ਬੀਜੇਪੀ ਬੰਦੀ ਜੇ।
ਤੁਸੀਂ ਪਬਲਿਕ ਨਹੀਂ ਆ, ਅਸੀਂ ਪਬਲਿਕ ਨਹੀਂ ਆ।
ਆਈ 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 ਵੋਟ ਦਾ ਜ਼ੋਰ ਲਾ ਦੇਣੇ ਇਹਨਾਂ ਦੇ ਮਗਰ ਲੋਕਾਂ ਦੇ। ਆਈ ਤਾਂ ਲਾਉਂਦੇ ਰਹੇ ਜ਼ੋਰ।
ਕੌਣ ਦਾ?
ਉਹ ਸਾਡੇ ਪਿੰਡ ਦੇ ਸਾਡੇ ਵਿਰੋਧੀ ਹੋ ਗਏ, ਸਾਡੇ ਪਿੰਡ ਦੇ ਸਾਡੇ ਵਿਰੋਧੀ ਹੋ ਗਏ।
ਸੁਣੋ ਓਏ, ਅਸੀਂ ਫਰੀਦਕੋਟ ਦੇ ਵਿੱਚ ਮਸੀਹ ਚ ਭਾਈਚਾਰਕ ਆ, ਤੁਹਾਨੂੰ ਨੰਗਾ ਕਰਕੇ
ਹਾਂ। ਉਹ ਭਾਊ, ਓਏ ਬੰਨੇ ਹੋਏ ਬਹਿ ਜਾ, ਬੰਨੇ ਹੋਏ ਬਹਿ ਜਾ, ਬੰਨੇ ਹੋਏ ਬਹਿ ਜਾ। ਤੂੰ ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਆ, ਬੰਨੇ ਹੋਏ ਬਹਿ ਜਾ।
ਆਦਲੀ ਬੈਠਾ, ਆਦਲੀ ਬੈਠਾ, ਆਦਲੀ ਬੈਠਾ।
ਨਾ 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 ਨਾ,
ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਨਾ,
ਆਈ ਵੋਟਾਂ ਪਾਉਂਦਾ, ਸ਼ਰੇਆਮ ਵੋਟਾਂ ਪਾਉਂਦੇ ਰਹੇ ਯਾਰ, ਸ਼ਰੇਆਮ ਨਾਰੇ
ਤੂੰ ਅੱਗੇ ਗਾਲਾਂ ਵੀ ਕੱਢੀਆਂ ਸਾਨੂੰ, ਹੁਣ ਕੰਮ ਨਾ ਕਰੀ।
ਅਸੀਂ ਨਹੀਂ,
ਮਾਰਦੇ।
ਇਹ ਕੰਮ ਬਿਲਕੁਲ ਨਹੀਂ ਹੋ ਚੱਲਣਾ।
ਕੋਈ ਨਹੀਂ ਚੱਲਣਾ, ਨਹੀਂ ਪਿੰਡ ਵੜਨ ਦਿਆਂਗੇ।
ਅੱਜ ਸਾਡੀ ਵਾਰੀ ਆ ਗਈ।
ਅਸੀਂ ਨਹੀਂ ਵੜਨ ਦਿਆਂਗੇ, ਪਿੰਡ ਨਹੀਂ ਵੜਨ ਦਿਆਂਗੇ।
ਤੁਸੀਂ ਬੋਲੀ ਬੋਲਣ ਡਏ ਆ ਭਗਵੰਤ ਮਾਨ ਦੀ, ਤੁਸੀਂ ਬੋਲੀ ਬੋਲਣ ਡਏ ਆ ਆਮ ਆਦਮੀ ਪਾਰਟੀ ਸਰਕਾਰ ਦੀ।
ਅਸੀਂ ਕਿਸਾਨਾਂ ਦੀ ਬੋਲੀ ਬੋਲਣੇ ਆ। ਇਹ ਭਗਵੰਤ ਮਾਨ ਸਰਕਾਰ ਮੁਰਦਾਬਾਦ।
Subscribe to One India channel and never miss an update.